ਦੇਖੋ, ਜਿਹੜਾ ਮਾਹੌਲ ਆ, ਕਿਤੇ ਨਾ ਕਿਤੇ ਜੰਗ ਆ ਜਿਹੜੀ, ਉਹਦਾ ਨਾਂ ਹੀ ਕਹਿੰਦੇ ਬੜਾ ਜੰਗ ਆ ਜਿਹੜਾ ਨਾਮ ਆ, ਉਹ ਬੜਾ ਖਤਰਨਾਕ ਨਾਮ ਆ ਕਿਤੇ ਨਾ ਕਿਤੇ, ਹਨਾ, ਭਾਵੇਂ ਉਹ ਛੋਟੀ ਹੋਵੇ ਭਾਵੇਂ ਵੱਡੀ ਹੋਵੇ।
ਹੂੰ ਜੀ। ਹੂੰ ਜੀ। ਵੱਡੀ ਹੋਵੇ।
ਜ਼ਿੰਦਗੀਆਂ, ਛੋਟੀਆਂ-ਛੋਟੀਆਂ ਜ਼ਿੰਦਗੀਆਂ, ਬੇਜ਼ੁਬਾਨੇ ਜਾਨਵਰ ਤੇ ਘਰ ਛੱਡਣੇ ਆ ਨਾ ਜਿਹੜੇ, ਉਹ ਬੜੇ ਔਖੇ ਆ ਸਾਰਿਆਂ ਦੇ ਲਈ, ਹਨਾ।
ਹੂੰ
ਜਿੰਨਾਂ ਨੇ ਸੰਤਾਲੀ ਆਪਦੇ ਹੱਡਾਂ ਤੇ ਹੰਢਾਈ ਆ, ਉਹ ਲੋਕ ਕਦੀ ਨਹੀਂ ਚਾਹੁੰਦੇ ਕਿ ਜੰਗ ਲੱਗੇ।
ਜੀ।
ਕੱਲ੍ਹ ਹੀ ਇੱਕ ਹਾਦਸਾ ਹੋਇਆ ਸਾਡੇ ਤੋਂ ਵੀਹ ਪੱਚੀ ਕਿਲੋਮੀਟਰ ਤੇ, ਜਿਹੜਾ ਖਾਈ ਪਿੰਡ ਦੇ ਵਿੱਚ ਹਾਦਸਾ ਹੋਇਆ ਕੱਲ੍ਹ, ਹਨਾ।
ਜੀ। ਹੂੰ
ਤੇ ਕਿਤੇ ਨਾ ਕਿਤੇ ਜਦੋਂ ਕੋਈ ਇੱਦਾਂ ਦਾ ਕਿਤੇ ਹਾਦਸਾ ਹੁੰਦਾ, ਦੇਖੋ ਡਰ ਤਾਂ ਹਰ ਕਿਸੇ ਨੂੰ ਲੱਗਦਾ, ਕਿਉਂਕਿ ਜਾਨ ਸਭ ਨੂੰ ਪਿਆਰੀ ਹੈ, ਹਨਾ। ਮਾੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਹੁਣ ਲੋਕਾਂ ਨੂੰ ਇਕਜੁੱਟਤਾ ਬਹੁਤ ਜ਼ਰੂਰੀ ਆ।
ਤੁਹਾਨੂੰ ਕੀ ਲੱਗਦਾ ਕਿ ਇਸ ਸਮੇਂ ਬੀਇੰਗ ਅ ਵਿਮਨ ਕਿ ਕਿਸ ਤਰ੍ਹਾਂ ਉਹਨਾਂ ਨੂੰ ਫੀਲ ਹੁੰਦਾ ਹੋਊਗਾ, ਜਿਵੇਂ ਆਪਾਂ ਲੋਕਾਂ ਨੂੰ ਆਪਣੀ ਰਾਖੀ ਲਈ ਉਹ ਅੱਗੇ ਲੜ ਅੱਗੇ ਵੱਧ ਕੇ ਉਹ ਖੜੇ ਹੋਏ ਆ, ਤੇ ਉਹਨਾਂ ਮਾਵਾਂ ਦੀ ਵੀ ਚਿੰਤਾ ਕਿਤੇ ਨਾ ਕਿਤੇ ਹੁੰਦੀ ਹੋਏਗੀ ਉਹਨਾਂ ਨੂੰ। ਹੂੰ
ਤੇ ਕੋਈ ਮਾਂ ਇਹ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਆ ਜਿਹੜਾ ਉਹ ਕਿਤੇ ਸ਼ਹੀਦ ਹੋ ਜੇ ਜਾਂ ਉਹ ਕਿਤੇ ਉਹਨੂੰ ਕੁਛ ਹੋ ਜੇ, ਹਨਾ।
ਜੀ। ਹੂੰ
ਹਰ ਮਾਂ ਦੀਆਂ ਜਿਹੜੀਆਂ ਅੱਜ ਆ, ਇੱਕ ਤਾਂ ਡਰ ਆ ਵੀ ਜੰਗ ਲੱਗੀ ਹੈ, ਤੇ ਦੂਜਾ ਇਹ ਡਰ ਆ ਜਿਨ੍ਹਾਂ ਦੇ ਬੱਚੇ ਅੱਜ ਬਾਰਡਰਾਂ ਤੇ, ਸਾਡੇ ਵੀਰ, ਮੇਰਾ ਸਲੂਟ ਆ ਸਾਡੀ ਜਿਹੜੀ ਭਾਰਤੀ ਫੌਜ ਆ, ਜਿਹੜੀ ਅੱਜ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਪਦੇ ਘਰਾਂ ਦੇ ਵਿੱਚ ਸੇਫ ਬੈਠੇ ਹਾਂ।
ਹੂੰ ਜੀ।
ਤੇ ਜੇ ਮੇਰਾ ਪੁੱਤ border ਤੇ ਨਹੀਂ, ਪਰ ਮੇਰੇ ਦਿਲ 'ਚ ਇਹ ਸਵਾਲ ਆਇਆ ਕਿ ਉਹਨਾਂ ਨੂੰ ਰੋਟੀ ਮਿਲਦੀ ਹੋਊਗੀ, ਤੇ ਜਿਹਦਾ ਪੁੱਤ border ਤੇ ਬੈਠਾ ਉਹ ਮਾਂ ਦਾ ਵੀ ਦਿਲ ਪਿਆ ਜਾਂਦਾ ਹੋਣਾ।
ਜੀ। ਹੂੰ ਆਮ ਲੋਕਾਂ ਦੀ ਜਦੋਂ ਵੀ ਗੱਲ ਕਰਦੇ ਆ, ਕਿਸੇ ਨੂੰ ਵੀ ਪੁੱਛਦੇ ਆ ਜੰਗ ਬਾਰੇ, ਤਾਂ ਹਰ ਇੱਕ ਦਾ ਇਹੀ ਹੁੰਦਾ ਕਿ ਜੰਗ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜੇ ਜੰਗ ਸ਼ੁਰੂ ਹੋ ਗਈ ਤਾਂ ਕਿੰਨੇ ਲੋਕ ਜਿਹੜਾ ਇਹਦਾ ਸੰਤਾਪ ਹੰਢਾਉਂਦੇ ਆ।
ਉਧਰ ਵੀ ਆਮ ਜਨਤਾ ਨੇ ਮਰਨਾ, ਇੱਧਰ ਵੀ ਸਾਡੇ ਜਦੋਂ ਨੁਕਸਾਨ ਹੋਣਾ ਤੇ ਸਾਡੇ ਆਮ ਜਿਹੜੇ ਲੋਕ ਆ, ਬੇਕਸੂਰ ਲੋਕ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਸਿਆਸਤ ਦੀ ਬਲੀ ਚੜ੍ਹਨਾ ਜਿਨ੍ਹਾਂ ਲੋਕਾਂ ਨੇ, ਮਤਲਬ ਪਤਾ ਹੀ ਨਹੀਂ।
ਹੂੰ ਜੀ। ਹੂੰ ਹੂੰ
ਮੈਨੂੰ ਐਂ ਲੱਗਦਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਲੜਾਈਆਂ ਦੇ ਵਿੱਚ ਕਹਿੰਦੇ ਹੁੰਦੇ ਆ ਤਬਾਹੀ ਹੁੰਦੀ ਹੈ, ਜੰਗਾਂ ਦੇ ਵਿੱਚ ਤਬਾਹੀ ਹੁੰਦੀ ਆ, ਕਦੀ ਵੀ ਫਾਇਦਾ ਨਹੀਂ ਹੁੰਦਾ ਕਦੀ।
ਜੀ। ਹੂੰ
ਸੰਤਾਲੀ ਦੀ ਲੜਾਈ ਦੇ ਵਿੱਚ ਵੀ ਜਿਨ੍ਹਾਂ ਦੇ ਆਪਦੇ ਵਿਛੜ ਗਏ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਜੰਗਾਂ ਦੇ ਸੰਤਾਪ ਆ ਜਿਹੜੇ ਉਹ ਕੀ ਹੁੰਦੇ ਆ।
ਹੂੰ
ਅਸੀਂ ਤਾਂ ਹਮੇਸ਼ਾ ਅਮਨ ਸ਼ਾਂਤੀ ਚਾਹੁੰਦੇ ਆ। Border ਪਾਕਿਸਤਾਨ ਦਾ ਰਾਜਸਥਾਨ ਨਾਲ ਵੀ ਲੱਗਦਾ, border ਪਾਕਿਸਤਾਨ ਦਾ ਗੁਜਰਾਤ ਨਾਲ ਵੀ ਲੱਗਦਾ, ਤੇ punjab ਹੀ ਕਿਉਂ?
ਹੂੰ ਹੂੰ
ਅਗਰ ਸਾਇਰਨ ਵੱਜਦਾ ਤਾਂ ਅਸੀਂ ਆਪਦੇ ਘਰਾਂ ਦੇ ਅੰਦਰ ਜਾਈਏ, ਕਿਉਂਕਿ ਉਹ ਸਾਡੀ ਸੇਫਟੀ ਲਈ ਆ।
ਹੂੰ ਜੀ।
ਸਾਨੂੰ ਅਵੇਅਰ ਕੀਤਾ ਜਾਂਦਾ ਕਿ ਸ਼ਾਇਦ ਕੋਈ ਖਤਰਾ ਹੈ, ਸਾਇਰਨ ਮਾਰਦੇ ਆ ਤਾਂ ਸਾਨੂੰ ਆਪਦੀਆਂ ਜਿਹੜੀਆਂ ਗੱਡੀਆਂ ਨੇ, ਜੇ ਅਸੀਂ ਕਿਤੇ ਜਾ ਰਹੇ ਹਾਂ ਤਾਂ ਆਪਦੀ ਗੱਡੀ ਸਾਈਡ ਤੇ ਲਾ ਕੇ ਸਾਨੂੰ ਜਿਹੜੀ ਗੱਡੀ ਉੱਥੇ ਆਪਦੀ ਬੰਦ ਕਰਨੀ ਚਾਹੀਦੀ ਹੈ, ਸੇਫਟੀ ਦੇ ਨਾਲ ਉੱਥੇ ਇੱਕ ਜਗ੍ਹਾ ਖੜ੍ਹ ਜਾਣਾ ਚਾਹੀਦਾ।
ਹੂੰ ਹੂੰ ਹੂੰ
ਲੋਕਾਂ ਨੂੰ ਘਰਾਂ ਦੀਆਂ ਜਿਹੜੀਆਂ ਲਾਈਟਾਂ ਉਹ ਬੰਦ ਕਰਨੀਆਂ ਚਾਹੀਦੀਆਂ। ਜੋ ਵੀ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਆਰਡਰ ਆ ਰਹੇ ਨੇ, ਸਾਨੂੰ ਉਹ ਰੂਲ ਫੋਲੋ ਕਰਨੇ ਚਾਹੀਦੇ, ਉਹ ਸਾਡੀ ਭਲਾਈ ਲਈ ਹੈ।
ਕਿ ਜਿਹੜਾ ਸਾਡਾ ਭਾਈਚਾਰਾ ਉਹ ਇਦਾਂ ਹੀ ਬਣਿਆ ਰਵੇ, ਭਾਵੇਂ ਉਹ ਪਾਕਿਸਤਾਨ ਆ, ਭਾਵੇਂ ਉਹ ਸਾਡਾ ਭਾਰਤ ਆ, ਭਾਵੇਂ ਇੰਗਲੈਂਡ ਆ, ਭਾਵੇਂ ਅਮਰੀਕਾ, ਕੋਈ ਵੀ ਆ।
ਹੂੰ।
ਅਸੀਂ ਚਾਹੁੰਦੇ ਆ ਸ਼ਾਂਤੀ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ, ਕਿਉਂਕਿ ਮਰਨਾ ਮਾਵਾਂ ਦੇ ਪੁੱਤਾਂ ਨੇ ਆ। ਸ਼ਹੀਦ ਜੇ ਉੱਧਰ ਵੀ ਹੋਣਗੇ ਤਾਂ ਇੱਧਰ ਵੀ ਹੋਣਗੇ, ਮਾਵਾਂ ਦੀਆਂ ਕੁੱਖਾਂ ਉੱਜੜਨੀਆਂ।
ਤੁਸੀਂ ਜੁੜੇ ਹੋ Nirpakh Post ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਇਸ ਸਮੇਂ ਸਾਰੇ ਪਾਸੇ ਜੋ ਮਾਹੌਲ ਹੈ ਥੋੜਾ ਚਿੰਤਾ ਵਾਲਾ ਬਣਿਆ ਹੋਇਆ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਅਸੀਂ ਉਹਨਾਂ ਤੋਂ ਭਲੀ ਭਾਂਤ ਜਾਣੂ ਆ। ਪਰ ਖਾਸ ਕਰਕੇ ਜੇਕਰ ਅਸੀਂ ਸਰਹੱਦੀ ਪਿੰਡਾਂ ਦੇ ਲੋਕਾਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਮੁਸੀਬਤ ਉਹਨਾਂ ਤੇ ਪੈਂਦੀ ਹੈ, ਕਿਉਂਕਿ ਸਰਹੱਦ ਦੇ ਨੇੜੇ ਹੋਣ ਕਰਕੇ ਉਹਨਾਂ ਪਿੰਡਾਂ ਨੂੰ ਕਈ ਵਾਰੀ ਤਾਂ ਪ੍ਰਸ਼ਾਸਨ ਦੇ ਵੱਲੋਂ ਉੱਥੇ ਉਠਾਉਣਾ ਉਠਾ ਦਿੱਤਾ ਜਾਂਦਾ ਤੇ ਕਈ ਵਾਰੀ ਲੋਕ ਖੁਦ ਸੇਫਟੀ ਪਰਪਸ ਤੋਂ ਆਪਣੇ ਆਪ ਨੂੰ ਜਿਹੜੇ ਦੂਸਰੀ ਜਗ੍ਹਾ ਤੇ ਆਪਣਾ ਸਮਾਨ ਹੈ ਜਾਂ ਘਰ ਦਾ ਕੋਈ ਵੀ ਕੀਮਤੀ ਸਮਾਨ ਹੈ ਜਾਂ ਖੁਦ ਹੈ, ਦੂਸਰੇ ਥਾਵਾਂ ਤੇ ਜਾ ਕੇ ਸ਼ਿਫਟ ਹੁੰਦੇ ਨੇ। ਪਰ ਇਸ ਦੇ ਪਿੱਛੇ ਉਹਨਾਂ ਦਾ ਕਿੰਨਾ ਕੁ ਆਰਥਿਕ ਨੁਕਸਾਨ ਹੁੰਦਾ, ਕਿਉਂਕਿ ਇਮੋਸ਼ਨਲੀ ਵੀ ਆਪਣਾ ਘਰ ਛੱਡਣਾ ਜਿਹੜਾ ਬਹੁਤ ਔਖਾ ਹੁੰਦਾ। ਕਿਸ ਤਰ੍ਹਾਂ ਦੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ, ਇਸ ਦੇ ਲਈ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਰਾਜ ਕੌਰ ਗਿੱਲ ਜੀ ਮੌਜੂਦ ਨੇ। ਤਾਂ ਮੈਮ, ਤੁਸੀਂ ਜਿਸ ਤਰ੍ਹਾਂ ਕਿ ਸਰਹੱਦੀ ਏਰੀਆ ਤੋਂ ਹਨਾ, ਹੁਸੈਨੀ ਵਾਲਾ border ਤੁਹਾਨੂੰ ਲੱਗਦਾ ਹੈ, ਤੇ ਤੁਹਾਡੀ ਘਰੇ ਵੀ ਗੱਲ ਹੁੰਦੀ ਹੋਏਗੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ?
ਦੇਖੋ, ਜਿਹੜਾ ਮਾਹੌਲ ਆ, ਕਿਤੇ ਨਾ ਕਿਤੇ ਜੰਗ ਆ ਜਿਹੜੀ, ਉਹਦਾ ਨਾਂ ਹੀ ਕਹਿੰਦੇ ਬੜਾ ਜੰਗ ਆ ਜਿਹੜਾ ਨਾਮ ਆ, ਉਹ ਬੜਾ ਖਤਰਨਾਕ ਨਾਮ ਆ ਕਿਤੇ ਨਾ ਕਿਤੇ, ਹਨਾ, ਭਾਵੇਂ ਉਹ ਛੋਟੀ ਹੋਵੇ ਭਾਵੇਂ ਵੱਡੀ ਹੋਵੇ।
ਹੂੰ। ਜੀ। ਹੂੰ। ਜੀ। ਵੱਡੀ ਹੋਵੇ।
ਮਾਤਾ ਜੀ ਹੋਰਾਂ ਨਾਲ ਗੱਲ ਹੁੰਦੀ ਹੈ ਸਾਰਿਆਂ ਦੇ ਨਾਲ, ਹਨਾ, ਵੀ ਕਿੱਦਾਂ ਦਾ ਮਾਹੌਲ ਆ, ਤਾਂ ਬਹੁਤ ਡਰ ਵਾਲਾ ਮਾਹੌਲ ਆ ਕਿਤੇ ਨਾ ਕਿਤੇ, ਕਿਉਂਕਿ ਜ਼ਿੰਦਗੀਆਂ, ਛੋਟੀਆਂ ਛੋਟੀਆਂ ਜ਼ਿੰਦਗੀਆਂ, ਬੇਜ਼ੁਬਾਨੇ ਜਾਨਵਰ ਤੇ ਘਰ ਛੱਡਣੇ ਆ ਨਾ ਜਿਹੜੇ, ਉਹ ਬੜੇ ਔਖੇ ਆ ਸਾਰਿਆਂ ਦੇ ਲਈ, ਹਨਾ।
ਹੂੰ। ਜੀ। ਹੂੰ। ਜੀ।
ਤੇ ਜੇ ਕਿਤੇ ਇਹ ਲੜਾਈ ਆ ਜਿਹੜੀ ਵੱਧਦੀ ਆ, ਤਾਂ ਕਿਤੇ ਨਾ ਕਿਤੇ ਸਰਹੱਦੀ ਲੋਕਾਂ ਨੂੰ ਆਪਦੇ ਘਰ ਜਿਹੜੇ ਉਹ ਛੱਡ ਕੇ ਮਤਲਬ ਜਿਹੜਾ ਸ਼ਿਫਟ ਕੀਤਾ ਜਾਊਗਾ ਕਿਤੇ ਨਾ ਕਿਤੇ।
ਹੂੰ। ਹੂੰ।
ਪਰ ਜਿਨ੍ਹਾਂ ਨੇ ਸੰਤਾਲੀ ਆਪਦੇ ਹੱਡਾਂ ਤੇ ਹੰਢਾਈ ਆ, ਉਹ ਲੋਕ ਕਦੀ ਨਹੀਂ ਚਾਹੁੰਦੇ ਕਿ ਜੰਗ ਲੱਗੇ, ਕਿਉਂਕਿ ਸਰਹੱਦੀ ਲੋਕਾਂ ਨੂੰ ਸਾਰੀ ਤਸ਼ੱਦਦ ਆ ਜਿਹੜੀ ਉਹ ਝੱਲਣੀ ਪੈਂਦੀ ਹੈ ਨੇੜੇ ਹੋਣ ਦੇ ਕਾਰਨ border ਦੇ, ਹਨਾ।
ਜੀ। ਬਿਲਕੁਲ। ਹੂੰ। ਹੂੰ। ਜੀ।
ਤੇ ਮਦਰ ਨਾਲ ਗੱਲ ਹੁੰਦੀ ਹੈ ਤਾਂ ਉਹ ਕਹਿੰਦੇ ਨੇ ਕਿ ਰਾਤ ਨੂੰ ਬਲੈਕ ਆਊਟ ਹੋ ਜਾਂਦਾ, ਲਾਈਟਾਂ ਨਹੀਂ ਚਲਾਈਦੀਆਂ।
ਹੂੰ।
ਤੇ ਕੱਲ੍ਹ ਹੀ ਇੱਕ ਹਾਦਸਾ ਹੋਇਆ ਸਾਡੇ ਤੋਂ ਵੀਹ ਪੱਚੀ ਕਿਲੋਮੀਟਰ ਤੇ, ਜਿਹੜਾ ਖਾਈ ਪਿੰਡ ਦੇ ਵਿੱਚ ਹਾਦਸਾ ਹੋਇਆ ਕੱਲ੍ਹ, ਹਨਾ।
ਜੀ। ਹੂੰ।
ਤੇ ਕਿਤੇ ਨਾ ਕਿਤੇ ਜਦੋਂ ਕੋਈ ਇੱਦਾਂ ਦਾ ਕਿਤੇ ਹਾਦਸਾ ਹੁੰਦਾ, ਦੇਖੋ ਡਰ ਤਾਂ ਹਰ ਕਿਸੇ ਨੂੰ ਲੱਗਦਾ, ਕਿਉਂਕਿ ਜਾਨ ਸਭ ਨੂੰ ਪਿਆਰੀ ਹੈ, ਹਨਾ।
ਹੂੰ।
ਪਰ ਮਾੜਾ ਸਮਾਂ ਜਿਹੜਾ ਹੈਗਾ, ਸਮਾਂ ਮਾੜਾ ਚੱਲ ਰਿਹਾ, ਹਨਾ।
ਹੂੰ। ਜੀ।
ਤੇ ਪਰ ਇਸ ਸਮੇਂ ਇਕਜੁੱਟਤਾ ਦੀ ਬੜੀ ਜ਼ਰੂਰਤ ਆ, ਜਿਹੜਾ ਕੀ ਹੈ ਕਿ ਜਦੋਂ ਕਹਿੰਦੇ ਹੁੰਦੇ ਆ ਦੇਸ਼ ਦੇ ਵਿੱਚ ਜਾਂ ਸਾਡੇ punjab ਦੇ ਉੱਤੇ ਜਿਹੜਾ ਮਾੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਹੁਣ ਲੋਕਾਂ ਨੂੰ ਇਕਜੁੱਟਤਾ ਬਹੁਤ ਜ਼ਰੂਰੀ ਆ।
ਹੂੰ।
ਪਿਆਰ ਮੋਹ ਮੁਹੱਬਤ ਦੇ ਨਾਲ ਇੱਕ ਦੂਸਰੇ ਦੇ, ਕਹਿੰਦੇ ਹੁੰਦੇ ਆ ਮਾੜੇ ਸਮੇਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਖੜਨਾ ਚਾਹੀਦਾ, ਹਨਾ।
ਹੂੰ। ਜੀ।
ਤੇ ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਹਨਾ।
ਹੂੰ। ਔਰ ਅ, ਜੇ ਆਪਾਂ ਗੱਲ ਕਰੀਏ ਵੀ ਬਹੁਤ ਸਾਰੀਆਂ ਮਾਵਾਂ ਐਵੇਂ ਦੀਆਂ ਹੋਣਗੀਆਂ ਜਿਨ੍ਹਾਂ ਦੇ ਪੁੱਤ ਇਸ ਸਮੇਂ ਆਰਮੀ ਦੇ ਵਿੱਚ ਆ, ਉਹ ਬਾਰਡਰਾਂ ਤੇ ਖੜੇ ਜਾਂ ਕਿਤੇ ਵੀ ਆਪਣੀ ਡਿਊਟੀ ਦੇ ਰਹੇ ਆ, ਚਾਹੇ ਉਹ ਪਾਕਿਸਤਾਨ ਦੇ ਅ, ਕਿਸੇ ਮਾਂ ਦੀ ਗੱਲ ਕਰ ਲਈਏ ਹਨਾ, ਜਾਂ ਆਪਾਂ punjab ਦੇ ਭਾਰਤ ਦੇ ਕਿਸੇ ਨੌਜਵਾਨ ਦੀ ਮਾਂ ਦੀ ਗੱਲ ਕਰ ਲਈਏ, ਤੁਹਾਨੂੰ ਕੀ ਲੱਗਦਾ ਕਿ ਇਸ ਸਮੇਂ ਬੀਇੰਗ ਅ ਵਿਮਨ ਕਿ ਕਿਸ ਤਰ੍ਹਾਂ ਉਹਨਾਂ ਨੂੰ ਫੀਲ ਹੁੰਦਾ ਹੋਊਗਾ, ਜਿਵੇਂ ਆਪਾਂ ਲੋਕਾਂ ਨੂੰ ਆਪਣੀ ਰਾਖੀ ਲਈ ਉਹ ਅੱਗੇ ਲੜ ਅੱਗੇ ਵੱਧ ਕੇ ਉਹ ਖੜੇ ਹੋਏ ਆ, ਤੇ ਉਹਨਾਂ ਮਾਵਾਂ ਦੀ ਵੀ ਚਿੰਤਾ ਕਿਤੇ ਨਾ ਕਿਤੇ ਹੁੰਦੀ ਹੋਏਗੀ ਉਹਨਾਂ ਨੂੰ?
ਦੇਖੋ, ਜਿਹੜੀ ਮਾਂ ਆ ਨਾ, ਉਹਨੇ ਨੌ ਮਹੀਨੇ ਕੁੱਖ 'ਚ ਰੱਖ ਕੇ ਆਪਦੇ ਬੱਚੇ ਨੂੰ ਜਨਮ ਦਿੱਤਾ ਹੁੰਦਾ, ਤੇ ਕੋਈ ਮਾਂ ਇਹ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਆ ਜਿਹੜਾ ਉਹ ਕਿਤੇ ਸ਼ਹੀਦ ਹੋ ਜੇ ਜਾਂ ਉਹ ਕਿਤੇ ਉਹਨੂੰ ਕੁਛ ਹੋ ਜੇ, ਹਨਾ।
ਹੂੰ। ਹੂੰ। ਜੀ। ਹੂੰ।
ਹਰ ਮਾਂ ਦੀਆਂ ਜਿਹੜੀਆਂ ਅੱਜ ਆ, ਇੱਕ ਤਾਂ ਡਰ ਆ ਵੀ ਜੰਗ ਲੱਗੀ ਹੈ, ਤੇ ਦੂਜਾ ਇਹ ਡਰ ਆ ਜਿਨ੍ਹਾਂ ਦੇ ਬੱਚੇ ਅੱਜ ਬਾਰਡਰਾਂ ਤੇ, ਸਾਡੇ ਵੀਰ, ਮੇਰਾ ਸਲੂਟ ਆ ਸਾਡੀ ਜਿਹੜੀ ਭਾਰਤੀ ਫੌਜ ਆ, ਜਿਹੜੀ ਅੱਜ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਪਦੇ ਘਰਾਂ ਦੇ ਵਿੱਚ ਸੇਫ ਬੈਠੇ ਹਾਂ।
ਹੂੰ। ਜੀ। ਬਿਲਕੁਲ।
ਸਿਰਫ ਅਸੀਂ ਆਪਦੇ ਜਿਹੜੇ ਫੌਜੀ ਵੀਰ ਆ, ਸਾਡੀ ਆਰਮੀ ਆ ਜਿਹੜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਪਦੇ ਘਰਾਂ ਦੇ ਵਿੱਚ ਸੇਫ ਬੈਠੇ ਆ। ਪਰ ਇੱਕ ਮਾਂ ਦਾ ਦਿਲ ਪਿਆ ਜਾਣਦਾ ਜਿਹਦਾ ਪੁੱਤ ਅੱਜ border ਦੇ ਉੱਤੇ ਦਿਨ ਰਾਤ ਲੜਾਈ ਲੜ ਰਿਹਾ।
ਹੂੰ।
ਪਤਾ ਨਹੀਂ ਉਹਨਾਂ ਨੂੰ, ਮੈਨੂੰ ਤਾਂ ਕਈ ਵਾਰੀ ਅੱਜ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ ਤੇ ਮੈਂ ਉਹਨਾਂ ਨੂੰ ਪੁੱਛ ਰਹੀ ਸੀ ਕਿ ਉਹਨਾਂ ਨੂੰ ਰੋਟੀ ਪਹੁੰਚਦੀ ਹੈ?
ਹੂੰ। ਹੂੰ।
ਤੇ ਜੇ ਮੇਰਾ ਪੁੱਤ border ਤੇ ਨਹੀਂ, ਪਰ ਮੇਰੇ ਦਿਲ 'ਚ ਇਹ ਸਵਾਲ ਆਇਆ ਕਿ ਉਹਨਾਂ ਨੂੰ ਰੋਟੀ ਮਿਲਦੀ ਹੋਊਗੀ, ਤੇ ਜਿਹਦਾ ਪੁੱਤ border ਤੇ ਬੈਠਾ ਉਹ ਮਾਂ ਦਾ ਵੀ ਦਿਲ ਪਿਆ ਜਾਣਦਾ ਹੋਣਾ ਕਿ ਮੇਰੇ ਪੁੱਤ ਨੂੰ ਰੋਟੀ ਮਿਲੀ ਹੋਣੀ ਹੈ ਕਿ ਨਹੀਂ।
ਜੀ। ਹੂੰ। ਹੂੰ।
ਕਿਉਂਕਿ ਕਹਿੰਦੇ ਹੁੰਦੇ ਆ ਕੱਲੀ ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਬਾਕੀ ਪੈਸੇ ਕਿੰਨੇ ਕਮਾਏ ਸਾਰੇ ਪੁੱਛ ਲੈਂਦੇ ਆ।
ਹੂੰ। ਬਿਲਕੁਲ ਜੀ।
ਤੇ ਪਰ ਮਾਂ ਨੂੰ ਬਹੁਤ ਫਿਕਰ ਹੁੰਦੀ ਆ ਆਪਦੇ, ਹਨਾ, ਧੀਆਂ ਪੁੱਤਾਂ ਦੀ।
ਹੂੰ।
ਤੇ ਮੈਨੂੰ ਇਹ ਲੱਗਦਾ ਵੀ ਜਾਨ ਸਹਿ ਸਹਿ ਕਰਦੀ ਆ ਹਰ ਟਾਈਮ, ਕਿਉਂਕਿ ਜਦੋਂ ਕਿਸੇ ਸ਼ਹੀਦ ਸੁਣਦੇ ਆ ਕਿ ਅੱਜ border ਤੇ ਪੰਜ ਸ਼ਹੀਦ ਹੋ ਗਏ, ਅੱਜ ਹੁਣੇ ਮੈਂ ਇੱਕ ਕੱਲ੍ਹ ਪਰਸੋਂ ਦੀ ਖਬਰ ਆ, ਮੁੰਡਾ ਮਨਦੀਪ ਸਿੰਘ ਜਿਹੜੇ ਸ਼ਹੀਦ ਹੋਏ ਆ ਨਾ, ਤੇ ਇਕੱਲਾ ਬੱਚਾ ਆਪਦੇ ਮਾਪਿਆਂ ਦਾ, ਤੇ ਪਹਿਲੀ ਵਾਰੀ ਮਤਲਬ ਉਹ ਗਿਆ ਅਜੇ ਡਿਊਟੀ ਦੇ ਉੱਤੇ, ਹਨਾ, ਤੇ ਉਹ ਸ਼ਹੀਦ ਹੋ ਗਿਆ।
ਹੂੰ। ਹੂੰ। ਜੀ। ਹੂੰ।
ਤੇ ਮਾਂ ਸਲਿਊਟ ਦਿੰਦੀ ਆ ਆਪਦੇ ਬੱਚੇ ਨੂੰ, ਹਨਾ, ਕਿ ਕੁਰਬਾਨੀ ਦਿੱਤੀ ਹੈ। ਪਰ ਪੁੱਤ ਤੋਰਨੇ ਬੜੇ ਔਖੇ ਆ, ਬਹੁਤ ਔਖੇ ਆ।
ਹੂੰ। ਜੀ, ਕਿਉਂਕਿ ਲੋਕ ਕੋਈ ਵੀ ਨਹੀਂ ਚਾਹੁੰਦੇ। ਆਪਾਂ ਆਮ ਲੋਕਾਂ ਦੀ ਜਦੋਂ ਵੀ ਗੱਲ ਕਰਦੇ ਹਾਂ, ਕਿਸੇ ਨੂੰ ਵੀ ਪੁੱਛਦੇ ਹਾਂ ਜੰਗ ਬਾਰੇ, ਤਾਂ ਹਰ ਇੱਕ ਦਾ ਇਹੀ ਹੁੰਦਾ ਕਿ ਜੰਗ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜੇ ਜੰਗ ਸ਼ੁਰੂ ਹੋ ਗਈ ਤਾਂ ਕਿੰਨੇ ਲੋਕ ਜਿਹੜਾ ਇਹਦਾ ਸੰਤਾਪ ਹੰਢਾਉਂਦੇ ਆ।
ਦੇਖੋ, ਇੱਕ ਸਾਡਾ ਚੜ੍ਹਦਾ punjab ਤੇ ਦੂਜੇ ਪਾਸੇ ਸਾਡਾ ਲਹਿੰਦਾ punjab.
ਹੂੰ। ਹੂੰ।
ਤੇ ਇੱਕ ਪਾਸੇ ਸਾਡਾ ਹਰਮੰਦਰ ਸਾਹਿਬ, ਇੱਕ ਪਾਸੇ ਸਾਡਾ ਨਨਕਾਣਾ, ਠੀਕ ਹੈ, ਤੇ ਹੈ ਤਾਂ ਦੋਵੇਂ ਧਿਰਾਂ ਹੀ ਸਾਡੀਆਂ ਨੇ।
ਜੀ ਬਿਲਕੁਲ। ਹੂੰ ਹੂੰ
ਉਧਰ ਵੀ ਜੇ ਆਮ ਜਨਤਾ ਦਾ ਜਾਣੀ ਕਿ ਜਿਹੜਾ ਨੁਕਸਾਨ ਹੋਣਾ, ਉਧਰ ਵੀ ਆਮ ਜਨਤਾ ਨੇ ਮਰਨਾ, ਇੱਧਰ ਵੀ ਸਾਡੇ ਜਦੋਂ ਨੁਕਸਾਨ ਹੋਣਾ ਤੇ ਸਾਡੇ ਆਮ ਜਿਹੜੇ ਲੋਕ ਆ, ਬੇਕਸੂਰ ਲੋਕ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਸਿਆਸਤ ਦੀ ਬਲੀ ਚੜ੍ਹਨਾ ਜਿਨ੍ਹਾਂ ਲੋਕਾਂ ਨੇ, ਮਤਲਬ ਪਤਾ ਹੀ ਨਹੀਂ।
ਜੀ। ਹੂੰ ਜੀ। ਹੂੰ ਹੂੰ
ਮੈਨੂੰ ਐਂ ਲੱਗਦਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ।
ਹੂੰ
ਜੇ ਸਾਡੇ ਤੇ ਉਹਨਾਂ ਨੇ ਅਟੈਕ ਕੀਤਾ ਪੁਲਵਾਮਾ, ਸਾਡੇ ਬੱਚੇ ਸ਼ਹੀਦ ਹੋਏ ਉੱਥੇ ਸਾਡੇ ਹੋਏ, ਤਾਂ ਮੈਨੂੰ ਐਂ ਲੱਗਦਾ ਕਿ ਬੈਠ ਕੇ ਕਿਸੇ ਮਸਲਿਆਂ ਨੂੰ ਹੱਲ ਕੀਤਾ ਜਾ ਸਕਦਾ।
ਜੀ। ਹੂੰ
ਦੋਵੇਂ ਦੇਸ਼ ਬੈਠ ਕੇ ਗੱਲਬਾਤ ਕਰਨ, ਕਿਉਂਕਿ ਲੜਾਈਆਂ ਦੇ ਵਿੱਚ ਕਹਿੰਦੇ ਹੁੰਦੇ ਆ ਤਬਾਹੀ ਹੁੰਦੀ ਹੈ, ਜੰਗਾਂ ਦੇ ਵਿੱਚ ਤਬਾਹੀ ਹੁੰਦੀ ਆ, ਕਦੀ ਵੀ ਫਾਇਦਾ ਨਹੀਂ ਹੁੰਦਾ ਕਦੀ।
ਜੀ। ਹੂੰ
ਤੇ ਦੋਵਾਂ ਦੇਸ਼ਾਂ ਦਾ ਜਿਹੜਾ ਉਹ ਨੁਕਸਾਨ, ਜੇ ਇੱਧਰ ਵੀ ਮੌਤ ਹੋ ਗਈ, ਉੱਧਰ ਵੀ ਮਾਵਾਂ ਦੇ ਪੁੱਤ ਮਰਨੇ ਆ, ਇੱਧਰ ਵੀ ਮਾਵਾਂ ਦੇ ਪੁੱਤ ਮਰਨੇ ਆ, ਹਨਾ।
ਜੀ।
ਤੇ ਕੋਈ ਵੀ ਮੇਰੇ ਖਿਆਲ ਦੇ ਵਿੱਚ ਜਿਹੜੇ ਸਰਹੱਦੀ ਲੋਕ ਆ, ਮੇਰੇ ਜਿਵੇਂ ਬਹੁਤ ਰਿਸ਼ਤੇਦਾਰ ਆ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਆ, ਤੇ ਉਹ ਕਹਿੰਦੇ ਨੇ ਕਿ ਬਹੁਤ ਕਈ ਲੋਕ ਨਾ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੇ ਆ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੰਗ ਦਾ ਸੰਤਾਪ ਕੀ ਹੁੰਦਾ।
ਹੂੰ ਜੀ। ਹੂੰ ਹੂੰ
ਕਹਿੰਦੇ ਜਿਹੜੇ ਸਰਹੱਦੀ ਲੋਕ ਆ ਨਾ, ਉੱਥੇ ਆ ਕੇ ਬੈਠ ਕੇ ਦੇਖੋ ਕਿ ਜੰਗ ਆ ਜਿਹੜੀ ਸੰਤਾਲੀ ਵਾਲੀ ਜਾਂ ਜੰਗ ਦਾ ਸੰਤਾਪ ਆ ਜਿਹੜਾ ਜਿਨ੍ਹਾਂ ਨੇ ਹੱਡਾਂ ਤੇ ਹੰਢਾਇਆ, ਉਹਨਾਂ ਨੂੰ ਜਿਨ੍ਹਾਂ ਦੇ ਆਪਦੇ ਵਿਛੜ ਗਏ ਸੰਤਾਲੀ ਦੀ ਲੜਾਈ ਦੇ ਵਿੱਚ ਵੀ, ਜਿਨ੍ਹਾਂ ਦੇ ਆਪਦੇ ਵਿਛੜ ਗਏ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਜੰਗਾਂ ਦੇ ਸੰਤਾਪ ਆ ਜਿਹੜੇ ਉਹ ਕੀ ਹੁੰਦੇ ਆ।
ਹੂੰ ਜੀ। ਹੂੰ
ਅਸੀਂ ਤਾਂ ਹਮੇਸ਼ਾ ਅਮਨ ਸ਼ਾਂਤੀ ਚਾਹੁੰਦੇ ਆ, ਹਮੇਸ਼ਾ ਇਹੀ ਚਾਹੁੰਦੇ ਆ ਕਿ ਹਰ ਘਰ ਦੇ ਵਿੱਚ ਆ ਜਿਹੜਾ ਉਹ ਸ਼ਾਂਤੀ ਰਵੇ, ਦੇਸ਼ਾਂ ਦੇ ਵਿੱਚ ਸ਼ਾਂਤੀ ਰਵੇ। ਕਦੀ ਵੀ ਜਿਹੜੀ ਜੰਗ ਆ ਉਹ ਪਿਆਰ ਮੁਹੱਬਤ ਨਹੀਂ ਲੈ ਕੇ ਆਉਂਦੀ, ਹਮੇਸ਼ਾ ਜਿਹੜੀ ਜੰਗ ਆ ਉਹ ਤਬਾਹੀ ਲੈ ਕੇ ਆਉਂਦੀ ਆ, ਭਾਵੇਂ ਉਹ ਘਰ 'ਚ ਹੋਵੇ, ਭਾਵੇਂ ਦੇਸ਼ 'ਚ ਹੋਵੇ, ਭਾਵੇਂ ਕਿਤੇ ਵੀ ਹੋਵੇ, ਤਾਂ ਜੰਗ ਤਬਾਹੀ ਲੈ ਕੇ ਆਉਂਦੀ ਆ।
ਹੂੰ ਜੀ। ਹੂੰ
ਸੋ ਮੇਰੀ ਤਾਂ ਸਾਰਿਆਂ ਨੂੰ ਇੱਕੋ ਹੀ ਚੀਜ਼ ਆ ਕਿ ਸਰਬੱਤ ਦੇ ਭਲੇ ਲਈ ਅਸੀਂ ਅਰਦਾਸ ਕਰੀਏ। ਅਸੀਂ ਤਾਂ ਬਿਲਕੁਲ ਨਹੀਂ ਚਾਹੁੰਦੇ, ਕਿਉਂਕਿ ਜਿਹੜਾ ਸਾਡਾ ਪੰਜਾਬ ਆ,
ਹੂੰ
ਦੇਖੋ ਮੈਂ ਨਾ ਇੱਕ ਚੀਜ਼ ਹੋਰ ਨੋਟ ਕੀਤੀ ਆ, ਜਿਹੜੀ ਮੈਂ ਤੁਹਾਡੇ ਜ਼ਰੂਰ ਇਹ ਗੱਲ ਬੋਲੂੰਗੀ ਕਿ border ਪਾਕਿਸਤਾਨ ਦਾ ਰਾਜਸਥਾਨ ਨਾਲ ਵੀ ਲੱਗਦਾ, border ਪਾਕਿਸਤਾਨ ਦਾ ਗੁਜਰਾਤ ਨਾਲ ਵੀ ਲੱਗਦਾ, ਤੇ ਪੰਜਾਬ ਹੀ ਕਿਉਂ?
ਜੀ। ਹੂੰ ਹੂੰ ਬਿਲਕੁਲ, ਪੰਜਾਬ ਹੀ ਟਾਰਗੇਟ ਕਿਉਂ?
ਪੰਜਾਬ ਹੀ ਟਾਰਗੇਟ ਕਿਉਂ ਆ?
ਹੂੰ
ਵੈਸੇ ਪੰਜਾਬ ਦੀਆਂ ਕੁਰਬਾਨੀਆਂ ਜਿਹੜੀਆਂ, ਪੰਜਾਬ ਸ਼ੁਰੂ ਤੋਂ ਹੀ ਕੁਰਬਾਨੀਆਂ ਦਿੰਦਿਆਂ ਆਇਆ, ਪਰ ਪੰਜਾਬ ਹੀ ਕਿਉਂ ਕੁਰਬਾਨੀਆਂ ਦੇਵੇ?
ਹੂੰ ਜੀ।
ਪੰਜਾਬ ਹੀ ਕਿਉਂ ਕੁਰਬਾਨੀਆਂ ਦੇਵੇ, ਹਨਾ?
ਹੂੰ
ਤੇ ਅਸੀਂ ਤਾਂ ਪੰਜਾਬ ਵਾਲੇ ਤਾਂ ਕਦੀ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦਾ ਕੋਈ ਨੁਕਸਾਨ ਹੋਵੇ।
ਜੀ।
ਸਾਡਾ ਪੰਜਾਬ ਜਿਵੇਂ ਹੱਸਦਾ ਵਸਦਾ ਰੰਗਲਾ ਪੰਜਾਬ ਆ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਆ ਜਿਹੜਾ ਉਹ ਹੱਸਦਾ ਵਸਦਾ ਹੀ ਰਹੇ ਇੱਦਾਂ ਹੀ।
ਹੂੰ ਅ, ਬਿਲਕੁਲ ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ ਕਿ ਪੰਜਾਬ ਹੈ ਜਿਹੜਾ ਹੱਸਦਾ ਵਸਦਾ ਰਵੇ। ਇੱਥੇ ਸਾਡੀ ਰਿਸਪੌਂਸਿਬਿਲਟੀ ਵੀ ਹੋ ਜਾਂਦੀ ਹੈ।
ਅ, ਜਿਵੇਂ ਆਪਾਂ ਬਲੈਕ ਆਊਟ ਦੀ ਗੱਲ ਕਰ ਲਈਏ, ਹਨਾ, ਬਲੈਕ ਆਊਟ ਹੁੰਦਾ ਏ, ਲਾਈਟ ਚਲੀ ਜਾਂਦੀ ਹੈ, ਪਰ ਫਿਰ ਵੀ ਅਪ- ਅਸੀਂ ਦੇਖਦੇ ਹਾਂ ਕਿ ਜਿਹੜਾ ਕਈ ਵਾਰੀ ਟ੍ਰੈਫਿਕ ਆ ਨਾ, ਉੱਦਾਂ ਹੀ ਚੱਲਦਾ ਰਹਿੰਦਾ ਹੈ। ਅਗਰ ਨੁਕਸਾਨ ਹੁੰਦਾ ਹੈ ਤਾਂ ਉਹਦੀਆਂ ਵੀ ਟ੍ਰੈਫਿਕ ਦੀਆਂ ਲਾਈਟਾਂ ਜਗਦੀਆਂ, ਉੱਥੇ ਵੀ ਨੁਕਸਾਨ ਹੋ ਸਕਦਾ ਹੈ। ਅਜਿਹੇ ਦੇ ਵਿੱਚ ਸਾਨੂੰ ਕੀ ਕਿਸ ਤਰ੍ਹਾਂ ਦੀ ਰਿਸਪੌਂਸਿਬਿਲਟੀ ਪੇ ਕਰਨੀ ਚਾਹੀਦੀ ਹੈ?
ਦੇਖੋ, ਕੱਲੀ ਜਿਹੜੀ ਜ਼ਿੰਮੇਵਾਰੀ ਹੈ ਨਾ, ਉਹ ਸਰਕਾਰ ਦੀ ਨਹੀਂ ਹੁੰਦੀ, ਕੱਲੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਨਹੀਂ ਹੁੰਦੀ, ਕੱਲੀ ਜ਼ਿੰਮੇਵਾਰੀ ਪੁਲਿਸ ਦੀ ਨਹੀਂ ਹੁੰਦੀ, ਕੱਲੀ ਜ਼ਿੰਮੇਵਾਰੀ ਫੌਜ ਦੀ ਨਹੀਂ ਹੁੰਦੀ।
ਹੂੰ ਹੂੰ
ਕੁਛ ਜ਼ਿੰਮੇਵਾਰੀਆਂ ਜਿਹੜੀਆਂ ਸਾਡੀਆਂ ਆਪਦੀਆਂ ਵੀ ਹੁੰਦੀਆਂ। ਜਿਵੇਂ ਕਿ ਸਾਨੂੰ ਹਦਾਇਤਾਂ ਆਈਆਂ ਕਿ ਅਗਰ ਸਾਇਰਨ ਵੱਜਦਾ ਤਾਂ ਅਸੀਂ ਆਪਦੇ ਘਰਾਂ ਦੇ ਅੰਦਰ ਜਾਈਏ, ਕਿਉਂਕਿ ਉਹ ਸਾਡੀ ਸੇਫਟੀ ਲਈ ਆ।
ਹੂੰ ਜੀ।
ਸਾਨੂੰ ਅਵੇਅਰ ਕੀਤਾ ਜਾਂਦਾ ਕਿ ਸ਼ਾਇਦ ਕੋਈ ਖਤਰਾ ਹੈ, ਸਾਇਰਨ ਮਾਰਦੇ ਆ ਤਾਂ ਸਾਨੂੰ ਆਪਦੀਆਂ ਜਿਹੜੀਆਂ ਗੱਡੀਆਂ ਨੇ, ਜੇ ਅਸੀਂ ਕਿਤੇ ਜਾ ਰਹੇ ਹਾਂ ਤਾਂ ਆਪਦੀ ਗੱਡੀ ਸਾਈਡ ਤੇ ਲਾ ਕੇ ਸਾਨੂੰ ਜਿਹੜੀ ਗੱਡੀ ਉੱਥੇ ਆਪਦੀ ਬੰਦ ਕਰਨੀ ਚਾਹੀਦੀ ਹੈ, ਸੇਫਟੀ ਦੇ ਨਾਲ ਉੱਥੇ ਇੱਕ ਜਗ੍ਹਾ ਖੜ੍ਹ ਜਾਣਾ ਚਾਹੀਦਾ।
ਹੂੰ ਹੂੰ ਹੂੰ
ਲੋਕਾਂ ਨੂੰ ਘਰਾਂ ਦੀਆਂ ਜਿਹੜੀਆਂ ਲਾਈਟਾਂ ਉਹ ਬੰਦ ਕਰਨੀਆਂ ਚਾਹੀਦੀਆਂ। ਜੋ ਵੀ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਆਰਡਰ ਆ ਰਹੇ ਨੇ, ਸਾਨੂੰ ਉਹ ਰੂਲ ਫੋਲੋ ਕਰਨੇ ਚਾਹੀਦੇ। ਉਹ ਸਾਡੀ ਭਲਾਈ ਲਈ ਹੈ, ਉਹ 'ਚ ਸਾਡਾ ਨੁਕਸਾਨ ਨਹੀਂ ਹੈਗਾ, ਸਾਡੀ ਭਲਾਈ ਲਈ ਹੈ। ਸਿਹਤ ਸੇਵਾਵਾਂ ਦੀਆਂ ਦੇਖੋ ਤੁਸੀਂ, ਸਾਰੇ ਮਹਿਕਮਿਆਂ ਦੀਆਂ ਛੁੱਟੀਆਂ ਬੰਦ ਕਰਤੀਆਂ, ਬਿਲਕੁਲ ਪੁਲਿਸ ਪ੍ਰਸ਼ਾਸਨ ਦੀ ਛੁੱਟੀ ਬੰਦ ਕਰਤੀ ਹੈ, ਹੈਲਥ ਪ੍ਰਸ਼ਾਸਨ ਆ ਜਿਹੜਾ ਉਹਦੀ ਛੁੱਟੀਆਂ ਬੰਦ ਕਰਤੀਆਂ ਨੇ।
ਹੂੰ ਜੀ।
ਮਤਲਬ ਫੁੱਲ ਉਹ ਲੋਕ ਸਾਡੇ ਲਈ ਹੈ ਨਾ, ਸਾਡੇ ਲਈ ਹੈ, ਸਾਡੇ ਲਈ ਸਹੂਲਤਾਂ ਨੇ।
ਹੂੰ
ਤਾਂ ਫਿਰ ਜੋ ਸਰਕਾਰ ਜਾਂ ਪ੍ਰਸ਼ਾਸਨ ਕਹਿੰਦਾ ਕਿ ਜੇ ਸਾਇਰਨ ਵੱਜਦਾ ਹੈ ਜਾਂ ਕੋਈ ਵੀ ਤੁਹਾਨੂੰ ਹਦਾਇਤਾਂ ਆਉਂਦੀਆਂ ਨੇ, ਤਾਂ ਉਹਨੂੰ ਫੋਲੋ ਕਰਨਾ ਸਾਡਾ ਫਰਜ਼ ਹੈ।
ਜੀ। ਜੀ।
ਕਿਉਂਕਿ ਦੇਖੋ, ਜਿਹੜੀਆਂ ਲਾਈਟਾਂ ਬੰਦ ਕਰਨ ਦਾ ਕੀ ਰੀਜ਼ਨ ਆ?
ਹੂੰ
ਜਦੋਂ ਅੱਗੇ ਜੰਗਾਂ ਲੱਗਦੀਆਂ ਸੀ, ਕਹਿੰਦੇ ਹੁੰਦੇ ਸੀ ਟਾਵਾਂ ਟਾਵਾਂ ਦੀਵਾ ਜਗਦਾ ਸੀ ਕਿਤੇ ਕਿਤੇ।
ਹੂੰ ਬਿਲਕੁਲ। ਹੂੰ
ਇਹ ਹੁੰਦਾ ਕਿ ਜਿੱਥੇ ਕਿਤੇ ਲਾਈਟ ਆ ਨਾ, ਕੱਲ ਵੀ ਜਿਹੜਾ ਕਹਿੰਦੇ ਫਿਰੋਜ਼ਪੁਰ ਹਾਦਸਾ ਹੋਇਆ, ਉੱਥੇ ਲਾਈਟ ਚੱਲ ਰਹੀ ਸੀ ਕੋਈ, ਤੇ ਜਿੱਥੇ ਲਾਈਟ ਚੱਲ ਰਹੀ ਹੈ ਨਾ, ਉੱਥੇ ਮਿਜ਼ਾਈਲ ਜਾਂ ਕੁਛ ਵੀ ਹੈ ਜਿਹੜਾ ਉਹ ਡਿੱਗਣ ਦਾ ਜਿਹੜਾ ਚਾਂਸ ਆ ਉਹ ਹੁੰਦਾ।
ਹੂੰ ਹੂੰ
ਠੀਕ ਹੈ, ਲਾਈਟ ਬੰਦ ਕਰਨ ਦੇ ਨਾਲ ਸਾਡੇ ਪੱਖੇ ਚੱਲ ਰਹੇ ਅੰਦਰ, ਏਸੀ ਚੱਲ ਰਹੇ ਹਨਾ।
ਹੂੰ
ਜੇ ਲਾਈਟਾਂ ਸਾਡਾ ਅਸੀਂ ਆਪਦਾ ਜਿਹੜਾ ਫਾਇਦਾ, ਜੇ ਅਸੀਂ ਇੱਕ ਘਰ ਦੇ ਵਿੱਚ ਲਾਈਟ ਚੱਲ ਰਹੀ ਹੈ ਜਾਂ ਗੱਡੀਆਂ ਦੀ ਲਾਈਟ ਚੱਲ ਰਹੀ, ਉਹਦੇ ਵਿੱਚ ਇਕੱਲਾ ਸਾਡਾ ਇਕੱਲਿਆਂ ਦਾ ਨੁਕਸਾਨ ਨਹੀਂ, ਉਹਦੇ ਨਾਲ ਹੋਰ ਵੀ ਜਾਨਾਂ ਦਾ ਬਹੁਤ ਨੁਕਸਾਨ ਹੈ।
ਬਿਲਕੁਲ। ਹੂੰ
ਸੋ ਮੇਰੀ ਲੋਕਾਂ ਨੂੰ ਇੱਕ ਅਪੀਲ ਹੈ ਕਿ ਆਓ ਸਰਬੱਤ ਦੇ ਭਲੇ ਲਈ ਅਰਦਾਸ ਕਰੀਏ। ਸਾਡੇ ਦੇਸ਼ ਤੇ ਮਾੜਾ ਸਮਾਂ, ਸਾਡੇ ਪੰਜਾਬ ਤੇ ਮਾੜਾ ਸਮਾਂ, ਤੇ ਅਸੀਂ ਜੋ ਵੀ ਸਾਨੂੰ ਪ੍ਰਸ਼ਾਸਨ ਹਦਾਇਤਾਂ ਦਿੰਦਾ, ਸਾਨੂੰ ਉਹ ਹਦਾਇਤਾਂ ਜਿਹੜੀਆਂ ਫੋਲੋ ਕਰਨੀਆਂ ਚਾਹੀਦੀਆਂ, ਅਸੀਂ ਉਹਨੂੰ ਫੋਲੋ ਕਰੀਏ। ਹੋਰਾਂ ਨੂੰ ਵੀ ਅਸੀਂ ਆਪਦੇ ਬੱਚਿਆਂ ਨੂੰ ਵੀ ਸਿਖਾਈਏ ਕਿ ਇਹ ਸਮੇਂ ਦੇ ਵਿੱਚ ਇੱਕ ਦੂਜੇ ਦੀ ਮੋਢੇ ਨਾਲ ਮੋਢਾ ਲਾ ਕੇ ਖੜੀਏ, ਜੋ ਵੀ ਸਾਨੂੰ ਮਤਲਬ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ।
ਹੂੰ ਜੀ। ਅ, ਹੋਰ ਕੀ ਕਹਿਣਾ ਚਾਹੁੰਦੇ ਹੋ? ਕੋਈ ਤੁਹਾਨੂੰ ਪਿਛਲੀ, ਜਿਵੇਂ ਆਪਾਂ ਉੱਨੀ ਸੌ ਪੈਂਹਠ ਇਕਹੱਤਰ ਦੀ ਜੰਗ ਵੀ ਹੋਈ ਹੈ, ਕੋਈ ਸਰਹੱਦੀ ਇਲਾਕੇ ਦੀ ਕੋਈ ਤੁਹਾਨੂੰ ਕੋਈ ਇੰਸੀਡੈਂਟ ਯਾਦ ਹੋਵੇ?
ਮੈਨੂੰ ਇੰਨੀ ਗੱਲ ਯਾਦ ਆ ਕਿ ਮੇਰੀ ਜਿਹੜੀ ਨਾਨੀ ਹੈ ਨਾ, ਮੈਂ ਕਹਿੰਦੀ ਹੁੰਦੀ ਸੀ, ਨਾਨੀ ਜਦੋਂ ਲੜਾਈ ਲੱਗ ਗਈ ਸੀ ਤੇ ਕੀ ਹੁੰਦਾ?
ਹੂੰ ਹੂੰ
ਤੇ ਮੇਰੀ ਨਾਨੀ ਨੇ ਕਹਿਣਾ ਉਦੋਂ ਨਾ ਟਾਵਾਂ ਟਾਵਾਂ ਦੀਵਾ ਜਗਦਾ ਸੀ, ਵੀ ਕਿਤੇ ਹੀ ਚਾਨਣ ਦੀਂਦਾ ਸੀ।
ਹੂੰ ਜੀ।
ਤੇ ਐਦਾਂ ਹੀ ਮਤਲਬ ਜਿਹੜੇ ਲੋਕ ਆ ਵੀ ਇੰਨਾ ਜ਼ਿਆਦਾ ਡਰ ਦਾ ਮਾਹੌਲ ਹੁੰਦਾ ਸੀ ਜਦੋਂ ਬਾਹਠ ਬਹੱਤਰ ਦੀ ਲੜਾਈਆਂ ਲੱਗੀਆਂ, ਬਹੁਤ ਡਰ ਦਾ ਮਾਹੌਲ ਹੁੰਦਾ ਸੀ ਲੋਕਾਂ ਦੇ ਵਿੱਚ, ਹਨਾ, ਬਹੁਤ ਲੋਕਾਂ ਦੀਆਂ ਉਹਦੇ ਵਿੱਚ ਜਾਨਾਂ ਵੀ ਗਈਆਂ।
ਹੂੰ
ਪਰ ਹੁਣ ਤਾਂ ਸਾਡਾ ਜਿਹੜਾ ਭਾਰਤ ਆ ਉਹ ਬਹੁਤ ਮਤਲਬ ਤਾਕਤਵਰ ਆ, ਤਾਕਤਵਰ ਆ।
ਹੂੰ ਜੀ।
ਸਾਡੀ ਫੌਜ ਆ ਜਿਹੜੀ, ਸਾਡੀ ਆਰਮੀ ਆ ਸਾਡੀ, ਹੈ ਨਾ, ਬਹੁਤ ਤਾਕਤਵਰ ਆ, ਹਨਾ।
ਹੂੰ
ਪਰ ਅਸੀਂ ਫਿਰ ਵੀ ਕਹਿੰਦੇ ਆ, ਅਸੀਂ ਕੋਈ ਲੜਾਈ ਨਹੀਂ ਚਾਹੁੰਦੇ, ਅਸੀਂ ਕੋਈ ਜੰਗ ਨਹੀਂ ਚਾਹੁੰਦੇ। ਅਸੀਂ ਹਮੇਸ਼ਾ ਕਹਿੰਦੇ ਆ ਕਿ ਜਿਹੜਾ ਸਾਡਾ ਭਾਈਚਾਰਾ ਉਹ ਇਦਾਂ ਹੀ ਬਣਿਆ ਰਵੇ, ਭਾਵੇਂ ਉਹ ਪਾਕਿਸਤਾਨ ਆ, ਭਾਵੇਂ ਉਹ ਸਾਡਾ ਭਾਰਤ ਆ, ਭਾਵੇਂ ਇੰਗਲੈਂਡ ਆ, ਭਾਵੇਂ ਅਮਰੀਕਾ, ਕੋਈ ਵੀ ਆ।
ਹੂੰ
ਅਸੀਂ ਚਾਹੁੰਦੇ ਆ ਸ਼ਾਂਤੀ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ, ਕਿਉਂਕਿ ਮਰਨਾ ਮਾਵਾਂ ਦੇ ਪੁੱਤਾਂ ਨੇ ਆ। ਸ਼ਹੀਦ ਜੇ ਉੱਧਰ ਵੀ ਹੋਣਗੇ ਤਾਂ ਇੱਧਰ ਵੀ ਹੋਣਗੇ। ਮਾਵਾਂ ਦੀਆਂ ਕੁੱਖਾਂ ਉੱਜੜਨੀਆਂ, ਭੈਣਾਂ ਦੇ ਸੁਹਾਗ ਉੱਜੜਨੇ ਆ। ਜੰਗਾਂ ਦੇ ਵਿੱਚ ਕਦੀ ਵੀ ਪਿਆਰ ਮੁਹੱਬਤ ਜਿਹੜਾ ਉਹ ਪੈਦਾ ਨਹੀਂ ਹੁੰਦਾ। ਹਮੇਸ਼ਾ ਜਿਹੜੀ ਜੰਗ ਆ ਉਹ ਇੱਕ ਤਬਾਹੀ ਲੈ ਕੇ ਆਉਂਦੀ ਆ ਤੇ ਅਸੀਂ ਤਬਾਹੀ ਨਹੀਂ ਚਾਹੁੰਦੇ। ਮੈਂ ਤਾਂ ਚਾਹੁੰਦੀ ਆ ਸਾਡਾ ਜਿਹੜਾ ਪੰਜਾਬ ਆ ਉਹ ਹੱਸਦਾ ਵਸਦਾ ਰੰਗਲਾ ਪੰਜਾਬ ਰਵੇ। ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਸਾਰੇ ਘਰ ਬੈਠੇ, ਜਿਵੇਂ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਅਸੀਂ ਘਰ ਬੈਠੇ ਅਰਦਾਸਾਂ ਕਰਦੇ ਸੀ, ਆਓ ਸਾਡੇ ਦੇਸ਼ ਦੇ ਆਰਮੀ ਫੌਜੀ ਵੀਰਾਂ ਦੇ ਲਈ, ਸਾਰਿਆਂ ਲਈ, ਅਸੀਂ ਸਾਡੀ ਪੰਜਾਬ ਪੁਲਿਸ ਦੇ ਲਈ ਜਿਹੜੇ ਸਾਡੇ ਲਈ ਦਿਨ ਰਾਤ ਲੱਗੇ ਹੋਏ ਆ, ਅਸੀਂ ਉਹਨਾਂ ਦੇ ਲਈ ਅਰਦਾਸ ਕਰੀਏ ਕਿ ਵਾਹਿਗੁਰੂ ਉਹਨਾਂ ਸਭ ਨੂੰ ਤੰਦਰੁਸਤੀਆਂ ਬਖਸ਼ੀ ਤੇ ਖੁਸ਼ੀ ਖੇੜੇ ਲਿਆਈ ਸਾਡੇ ਪੰਜਾਬ ਦੇ ਉੱਤੇ।
ਔਰ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ, ਸਾਡੇ ਆਰਮੀ ਵਾਲੇ ਜੋ ਜਵਾਨ ਨੇ ਜਾਂ ਪੁਲਿਸ ਦੇ ਜਵਾਨ ਨੇ, ਉਹ ਸਾਡੇ ਲਈ ਅੱਗੇ ਹੋ ਕੇ ਖੜੇ ਨੇ। ਇਸੇ ਤਰ੍ਹਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਮੈਮ, ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਹੁਣ ਕੰਮ ਜਾਂ ਪੰਜਾਬ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰ ਰਹੀ ਹੈ?
ਦੇਖੋ, ਪੰਜਾਬ ਸਰਕਾਰ ਨੇ ਇੱਕ ਤਾਂ ਸਕੂਲਾਂ ਦਾ ਜਿਹੜਾ ਉਹ ਬੱਚਿਆਂ ਦਾ ਬੰਦ ਕਰਤਾ, ਹਨਾ। ਮਾਨ ਸਾਹਿਬ ਨੇ ਮੀਟਿੰਗ ਲਈ ਆ ਕੱਲ੍ਹ ਪਰਸੋਂ ਜਿਹੜੀ ਸਾਰੇ ਮੰਤਰੀਆਂ ਦੀ, ਕਿ ਸਰਹੱਦੀ ਏਰੀਆ ਦੇ ਵਿੱਚ ਮੰਤਰੀ ਆ ਜਿਹੜੇ ਉਹ ਸਾਰੇ ਐਮ ਐਲ ਏ ਮੰਤਰੀ ਜਾ ਕੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਸੁਣਨ। ਜਿੱਥੇ ਵੀ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ ਤੇ ਉੱਥੇ ਪੰਜਾਬ ਸਰਕਾਰ ਆ ਜਿਹੜੀ, ਪੰਜਾਬ ਪੁਲਿਸ, ਪੰਜਾਬ ਸਰਕਾਰ ਆ ਜਿਹੜੀ, ਉਹ ਲੋਕਾਂ ਦੇ ਲਈ ਚੌਵੀ ਘੰਟੇ ਜਿਹੜੀ ਉਹ ਨਾਲ ਖੜੀ ਹੈ। ਤੇ ਇੱਕ ਨੰਬਰ ਵੀ ਆ ਜਿਹੜੇ ਸਾਡੇ ਪੰਜਾਬ ਸਰਕਾਰ ਨੇ ਇਸ਼ੂ ਕੀਤੇ ਆ, ਅਗਰ ਕਿਤੇ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ ਤਾਂ ਸਕਰੀਨ ਦੇ ਉੱਤੇ ਇੱਕ ਨੰਬਰ ਦਿੱਤੇ ਗਏ ਆ ਜਿਨ੍ਹਾਂ ਤੇ ਤੁਸੀਂ ਕਾਲ ਕਰਕੇ ਪੰਜਾਬ ਸਰਕਾਰ ਦੀ ਕੋਈ ਵੀ ਹੈਲਪ ਚਾਹੀਦੀ ਆ, ਹੈਲਥ ਸੇਵਾਵਾਂ ਚਾਹੀਦੀਆਂ, ਕੋਈ ਪੁਲਿਸ ਦੀ ਹੈਲਪ ਚਾਹੀਦੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਚਾਹੀਦੀ ਹੈ ਤਾਂ ਤੁਸੀਂ ਉਹ ਪੰਜਾਬ ਸਰਕਾਰ ਤੋਂ ਹੈਲਪ ਲੈ ਸਕਦੇ ਆ।
ਹੂੰ
ਮਾਨ ਸਰਕਾਰ ਤੁਹਾਡੇ ਨਾਲ ਚੌਵੀ ਘੰਟੇ ਨਾਲ ਖੜੀਏ ਇਸ ਮਾੜੇ ਸਮੇਂ ਦੇ ਵਿੱਚ। ਤੇ ਮੈਂ ਚਾਹੁੰਦੀ ਆ ਕਿ ਤੁਸੀਂ ਵੀ ਸਾਰੇ ਆ ਜਿਹੜੇ ਉਹ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਖੜੋ। ਧੰਨਵਾਦ।
ਅ, ਬਿਲਕੁਲ, ਜਿਸ ਤਰ੍ਹਾਂ ਕਿ ਮੈਮ ਨੇ ਬਹੁਤ ਹੀ ਖੂਬਸੂਰਤ ਸੁਨੇਹਾ ਦਿੱਤਾ ਹੈ, ਤਾਂ ਜਿੱਥੇ ਇੱਕ ਬੰਦਾ ਅਜਿਹਾ ਸੋਚ ਸਕਦਾ ਹੈ, ਜੇਕਰ ਅਸੀਂ ਸਾਰੇ ਅਜਿਹਾ ਸੋਚਾਂਗੇ ਕਿ ਜੋ ਆਰਮੀ ਵਾਲੇ ਆ ਸਾਡੇ ਲਈ ਅੱਗੇ ਹੋ ਕੇ ਖੜੇ ਆ, ਪੁਲਿਸ ਵਾਲੇ ਸਾਡੇ ਲਈ ਅੱਗੇ ਹੋ ਕੇ ਖੜੇ ਆ, ਤਾਂ ਜੋ ਰੂਲਸ ਇਸ ਸਮੇਂ ਸਾਡੇ ਲਈ ਬਣਾਏ ਗਏ ਆ, ਸਾਨੂੰ ਵੀ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਤੇ ਅਸੀਂ ਇਹ ਨਹੀਂ ਚਾਹੁੰਦੇ, ਸ਼ਾਇਦ ਕੋਈ ਵੀ ਨਹੀਂ ਚਾਹੁੰਦਾ ਕਿ ਜੰਗ ਲੱਗੇ, ਤੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਸ਼ਾਂਤੀ ਬਣੀ ਰਵੇ। ਬਹੁਤ ਸ਼ੁਕਰੀਆ ਮੈਮ ਤੁਹਾਡਾ।
Thank you.